ਨੂੰਹ ਪੁੱਤ ਦੇ ਘਰੇ ਆਈ ਹਾਂ ਹੁਣ।
ਨੂੰਹ ਪੁੱਤ ਦੇ ਘਰੇ ਆਈ ਆ।
ਹਾਂ।
ਨਿਬੇੜਦਾ ਤੇਰਾ ਜੱਬ ਹੁਣ ਗਲ ਘੁੱਟ ਕੇ।
ਕੀ ਪਤਾ ਤੈਨੂੰ ਢਾਹ ਲਵਾਂ।
ਮੈਨੂੰ ਢਾਹ ਲੇਗੀ?
ਆਹੋ।
ਐਨੀ ਤਕੜੀ ਹੋ ਗਈ?
ਐਨੀ ਤਕੜੀ ਹੋ ਗਈ ਮੈਂ ਹੁਣ।
ਅੱਛਾ, ਤੇਰਾ ਘਿਓ ਬੰਦ ਕਰਾਂ ਪਹਿਲਾਂ ਤਾਂ ਫਿਰ। ਜਿਹੜਾ ਪਾਉਣੀ ਆ ਨਾ ਘਿਓ, ਉਹ ਬੰਦ ਕਰਾਂ। ਤੂੰ ਤਾਂ ਬਾਹਲੀ ਤਕੜੀ ਹੋਈ ਨੇ, ਮੈਨੂੰ ਢਾਏਂਗੀ। ਹੈਂ?
ਕਰ ਤੂੰ ਸੱਸ ਨੂੰ ਢਾਉਣੀ ਆ ਤੇ ਫਿਰ ਮੈਂ ਵੀ ਢਾਉਂਗੀ।
ਅੱਛਾ। ਅੱਛਾ। ਦੇਖ ਲਾ, ਹੁਣ ਗੱਲਾਂ ਆਉਣ ਲੱਗ ਪਈਆਂ ਤੈਨੂੰ, ਹੈਂ?
ਗੱਲਾਂ ਤਾਂ ਆਉਣੀਆਂ ਹੀ ਪੁੱਤ।
ਅੱਛਾ।
ਤਕੜੀ ਕਰਤੀ ਤਾਂ ਹੈ।
ਤਕੜੀ ਹੋ ਗਈ?
ਹਾਂ।
ਅੱਛਾ, ਜ਼ਿਆਦੇ ਤਕੜੀ ਨਾ ਹੋ ਜਾਈਂ ਕਿਤੇ ਹੋਰ, ਮੁੜ ਕੇ ਕੰਧ 'ਚ ਮਾਰਿਆ ਕਰੇ ਟੱਕਰ।
ਕੰਧ 'ਚ ਤਾਂ ਕਾਹਤੋਂ ਮਾਰੂੰਗੀ?
ਹਾਂ, ਵੀ ਮੇਰੇ 'ਚ ਮਾਰੇਂਗੀ?
ਨਾ ਤੇਰੇ 'ਚ ਮਾਰਾਂ।
ਹੋਰ ਕੀਹ 'ਚ ਮਾਰੇਂਗੀ?
ਤੈਨੂੰ ਛੇੜਦੀ ਆ ਵੀ ਕੀ ਬੋਲੂਗੀ।
ਹੋਰ? ਛੇੜਦੀ ਆ ਤੈਨੂੰ ਵੀ ਕੀ ਬੋਲਦੀ ਆ ਸਾਡੀ ਬੇਬੇ।
ਕੀ ਬੋਲਦੀ ਆ?
ਹੋਰ? ਹੋਰ ਫਿਰ ਕਿਵੇਂ ਜੀ ਲੱਗਿਆ ਵਾ?
ਜੀ ਵਧੀਆ ਲੱਗਿਆ ਪੁੱਤ, ਗੱਲਾਂ ਬਾਤਾਂ ਕਰਦੇ ਆ ਸਾਰਾ ਦਿਨ।
ਅੱਛਾ।
ਉੱਥੇ ਚੁੱਪ ਕਰਕੇ ਬਾਹਰ ਆ ਕੇ ਚੁਬਾਰੇ 'ਚ ਪੈ ਜਾਂਦੀ ਸੀ। ਕੋਈ ਬੁਲਾਉਂਦਾ ਚਿਲਾਉਂਦਾ ਨਹੀਂ ਸੀ।
ਚੱਲ ਕੋਈ ਨੀ।
ਆਈਂ ਕੋਈ ਦੇਣਾ ਸੀ ਵੀ ਜਿਉਂਦੀ ਹੈ ਤੇ ਮਰ ਗਈ।
ਅੱਛਾ, ਮਰੀ ਤਾਂ ਪਈ ਸੀ ਜਿੱਦੇ ਮੈਂ ਚੱਕ ਕੇ ਲਿਆਈ ਤੈਨੂੰ। ਹੈਂ? ਹੁਣ ਤਾਂ ਭੋਗ ਪੈ ਕੇ ਕੰਮ ਨਿਬੜ ਜਾਂਦਾ।
ਬਾਹਲਾ ਵਧੀਆ ਸੀ।
ਹੈਂ?
ਬਾਹਲਾ ਵਧੀਆ ਸੀ।
ਪਕੌੜੇ ਨਹੀਂ ਸੀ ਖਾਧੇ ਜਾਣੇ ਇੰਨੀ ਗਰਮੀ 'ਚ, ਪੰਗਾ। ਹੈਂ?
ਪਕੌੜੇ ਕੌਣ ਪਕਾਉਂਦਾ ਮੇਰੇ?
ਪਕਾਉਂਦੀ ਮੈਂ। ਹੋਰ ਨਾਲੇ ਜਲੇਬੀਆਂ, ਨਾਲੇ ਪਕੌੜੇ, ਆਏ ਹਾਏ। ਅੱਜ ਤਾਂ ਚੱਕ ਦੇਣੇ ਸੀ ਫੱਟੇ।
ਫੱਟੇ।
ਹੋਰ ਤੂੰ ਮਰ ਕੇ ਤਾਂ ਦੇਖ ਹੁਣ। ਢੇਰ।
ਕਦੋਂ ਮੈਂ ਮਰੀ ਸੀ, ਮੈਂ ਕੀ ਦੇਖੂੰਗੀ ਫੇਰ? ਜਿਉਂਦੀ ਜਿਉਂਦੀ ਤਾਂ ਪਕਾ ਲਾ।
ਜਿਉਂਦੀ ਤਾਂ ਕਰਦੇ ਜਿਉਣ ਮਰਨ।
ਹੋਰ।
ਕੀ ਕੁਛ ਬਣਾਈਏ ਦੱਸ ਫਿਰ?
ਜਿਹੜਾ ਕੁਛ ਤੂੰ ਆਖੀ ਜਾਂਦੀ ਉਹੀ ਬਣਾ ਲਾ।
ਅੱਛਾ, ਜਲੇਬੀਆਂ ਤੇ ਇੱਕ ਪਕੌੜੇ।
ਹਾਂ।
ਤੇ ਨਾਲ ਰਸਗੁੱਲੇ, ਚੱਲ ਪੋਲੇ ਜਿਹੇ ਤੂੰ ਵੀ ਖਾ ਲੇਂਗੀ ਨਾਲ।
ਹਾਂ, ਮੈਂ ਵੀ ਖਾ ਲੂੰਗੀ।
ਅੱਛਾ, ਹੋਰ?
ਹੋਰ ਕੀ ਬਣਾਉਣਾ, ਬਸ ਬਹੁਤ ਕੁਛ ਆ।
ਲੱਡੂ ਲੁੱਡੂ ਨਹੀਂ ਪਕਾਉਣੇ?
ਨਾ, ਲੱਡੂ ਨਹੀਂ ਬਣਾਉਂਦੇ ਆਪਾਂ।
ਅੱਛਾ, ਚੱਲ ਠੀਕ ਆ ਫਿਰ। ਚੱਲ ਭੈਣੇ, ਹੁਣ ਤੇਰਾ ਜਿਉਣ ਮਰਨ ਕਰਾਂਗੇ ਫਿਰ।
ਹਾਂ।
ਤੇ ਬਿੰਦਰ ਨੂੰ ਸੱਦ ਲਾਂਗੇ।
ਬਿੰਦਰ ਨੇ ਨਾ ਆਉਣਾ ਹੋਇਆ।
ਅੱਛਾ, ਫਿਰ ਉੱਥੇ ਭੇਜ ਦਾਂਗੇ ਪਸੇਰੀ ਪਸੇਰੀ ਦੋਨੇ ਚੀਜ਼ਾਂ।
ਉੱਥੇ ਭੇਜ ਦੇਵਾਂਗੇ ਉਹਦੇ ਖਾਣ ਨੂੰ।
ਹੋਰ ਵੀ ਲੈ ਭਾਈ, ਬੁੜੀ ਤਾਂ ਮਰ ਗਈ, ਹੁਣ ਤੂੰ ਖਾ ਲਾ।
ਖਾ ਲਾ ਭਾਈ, ਉਹ ਤਾਂ ਮਰ ਗਈ ਹੁਣ।
ਕੰਮ ਨਿਬੜਿਆ, ਹੈਂ?
ਕੰਮ ਨਿਬੇੜਤਾ ਉਹਦਾ ਤਾਂ।
ਹੋਰ ਚਲ ਐਂ ਕਰ ਲਾਂਗੇ ਫਿਰ।
ਹੈਂ?
ਐਂ ਕਰ ਲਾਂਗੇ, ਚੱਲ ਠੀਕ ਹੈ।
ਤੇਰਾ ਖਰਚ ਨਹੀਂ ਹੋਣ ਦਿੱਤਾ।
ਹੋਰ ਤੇਰਾ ਖਰਚ ਨਹੀਂ ਹੋਣ ਦਿੱਤਾ, ਅਸੀਂ ਤਾਂ ਪਹਿਲਾਂ ਪਹਿਲਾਂ ਹੀ ਨਿਬੇੜਤਾ ਕੰਮ।
ਹਾਂ, ਅਸੀਂ ਤਾਂ ਨਿਬੇੜਤਾ।
ਹੋਰ ਨਾ ਤੈਨੂੰ ਸੱਥਰ ਤੇ ਬੈਠਣਾ ਪਿਆ।
ਹਾਂ।
ਜਿਹੜਾ ਕਹਿੰਦੀ ਮੈਂ ਸੱਥਰ ਤੇ ਨਹੀਂ ਬਹਿਣਾ।
ਸੱਥਰ ਤੇ ਨਹੀਂ ਬੈਠਣਾ, ਕੋਈ ਬੁੜੀ ਨਹੀਂ ਆਉਣ ਦੇਣੀ।
ਹਾਂ, ਕੋਈ ਬੁੜੀ ਨਹੀਂ ਆਉਣ ਦੇਣੀ।
ਹਾਂ।
ਹਾਂ।
ਚੱਲ ਆਈਂ ਕਰਾਂਗੇ ਫਿਰ, ਠੀਕ ਹੈ?
ਆਏਂ ਕੀਤਾ ਸੀ। ਪਰ ਮੈਨੂੰ ਭੁੱਖ ਗਈ ਸੀ। ਸਾਰੇ ਬੁੜੀਆਂ ਨੂੰ ਆਖਤਾ ਸਾਡੇ ਆਏ ਉਹਨਾਂ।
ਅੱਛਾ।
ਹਾਂ।
ਚੱਲ ਕੋਈ ਨੀ। ਉਹਦੀ ਮੱਤ ਉਹਦੇ ਨਾਲ।
ਗੁਰਦੁਆਰੇ ਜਾਇਆ ਕਰ, ਉਹ ਬੁੜੀਆਂ ਨੂੰ ਦੱਸਤਾ ਮੈਨੂੰ।
ਅੱਛਾ।
ਕੋਈ ਤੇਰੀ ਨੂੰਹ ਨੇ ਨਹੀਂ ਆਉਣ ਦਿੱਤਾ ਭਾਈ।
ਅੱਛਾ।
ਮੈਂ ਕੋਈ ਡਰ ਨਹੀਂ ਭਾਈ।
ਠੀਕ ਹੈ।
ਨਹੀਂ ਆਉਣ ਦਿੱਤਾ।
ਠੀਕ ਹੈ।